ਜਜਦਾ ਸ੍ਰੀ ਅਕਾਲਤਾ ਸਾਹਿਬ ਨੇ ਹਦੇਸ਼ ਦਿੱਤੇ ਆ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ ਤੇ ਜੋ ਵੀ ਜੇ ਇਨਕੁਆਰੀ ਕਰਦੇ ਆ ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ ਉਹ ਡਾਕੂਮੈਂਟ ਅਸੀਂ ਅਵੇਲੋ ਕਰਾਂਗੇ ਦੇਵਾਂਗੇ ਕੀ ਪ੍ਰਧਾਨ ਸਾਹਿਬ ਖੁਦ ਉਹਨਾਂ ਦੇ ਨਾਲ ਡੀਲ ਕਰਨਗੇ ਜਾਂ ਕੋਈ ਹੋਰ ਤੁਹਾਡੇ ਨਹੀਂ ਐਦਾਂ ਨਹੀਂ ਕੋਈ ਐਦੇ ਤੇ ਸਾਡੇ ਜਿ ਸਖਤਰ ਸਵਾਨਿਆ ਵਾਕ ਉਹ ਸਾਡੇ ਡਿਪਾਰਟਮੈਂਟ ਆ ਤੇ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਦੌਕੂਮੈਂਟ ਦੀ ਲੋਡ ਪਈ ਉਹੋ ਹੀ ਸਕਤਰ ਜਿਹੜਾ ਉਹਨੂੰ ਡੀਲ ਕਰੇਗਾ ਅਕਾਲਤਾ ਸਾਹਿਬ ਦੇ ਦੇਸ਼ ਦੀ ਜਿਹੜੀ ਪਾਲਣਾ ਕੀਤੀ ਉਹਦੀ ਪਾਲਣ ਕੀਤੀ ਆ ਵੀ ਇਹ ਦੇਸ਼ ਦੀ ਸਾਡੇ ਲਈ ਸਰਵ ਉੱਚ ਆ ਸ੍ਰੀ ਅਕਾਲਤਾ ਸਾਹਿਬ ਦਾ ਹਦੇਸ ਸੋ ਉਸ ਦੇਸ਼ ਦੀ ਅਸੀਂ ਪੂਰੀ ਦੀ ਪੂਰੀ ਪਾਲਣਾ ਕਰਦੇ ਹਾਂ ਇਸ ਤੋਂ ਪਹਿਲਾਂ ਸਮਨ ਕਿਤੇ ਸੀ ਕਰਨ ਨਾ ਨਹੀਂ ਨਹੀਂ ਇਦਾਂ ਦੀ ਨਹੀਂ ਕੋਈ ਵੀ ਜੋ ਦੇਖੋ ਇਹ ਡਾਕੂਮੈਂਟ ਜਿਹੜੇ ਦਿਨੇ ਜੋ ਮੈਂ ਫਿਰ ਦੁਆਰਾ ਕਹਿੰਦਾ ਅਕਾਲਤਾ ਸਾਹਿਬ ਦੇ ਜਿਸ ਤਰ੍ਹਾਂ ਨੇ ਕਹਿੰਦਾ ਤਾਂ ਉਹ ਸਾਨੂੰ ਸਿਰ ਮੱਥੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਠੀਕ ਹੈ ਅੱਜ ਅਸੀਂ ਅੱਜ ਅਸੀਂ ਕੋਈ ਜਾਂਚ ਨਹੀਂ ਲਈ ਅੱਜ ਅਸੀਂ ਬੇਸਿਕਲੀ ਮੇਰੀ ਸਾਡੀ ਸੈਟ ਬਣੀ ਆ ਹੈ ਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ ਉਹਦੇ ਸਬੰਧ 'ਚ ਅਸੀਂ ਜੋ ਆਕਾਤਕ ਸਾਹਿਬ ਤੋਂ ਆਦੇਸ਼ ਹੋਇਆ ਉਹਦੇ ਸਬੰਧ 'ਚ ਅਸੀਂ ਜੋ-ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਹ ਸੇ ਅਸੀਂ ਐਸਡੀਪੀਸੀ ਦੇ ਅਧਿਕਾਰੀਆਂ ਨੂੰ ਮਿਲੇ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮਹయ్యా ਕਰਾਇਆ ਜਾਵੇ ਤੇ ਉਹਨਾਂ ਨੇ ਪ੍ਰੋਮਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ ਹਾਂਜੀ ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ ਤੇ ਉਹ ਲਿਖੀ ਕਿੰਦਾ ਲੈ ਜਾਏਗਾ ਜੀ ਕੋ ਬੀਨਲੀ ਸਾਡਾ ਤੇ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ ਜੋ ਡਾਕਟਰ ਇਸ਼ਾਨ ਸਿੰਘ ਹੋਰਾਂ ਦੀ ਇਨਕੁਆਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ ਸਾਡੀ ਇਹੀ ਸਾਡੀ ਇਹੀ ਮੇਨ ਇਹ ਹੈ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ ਗੁਰਮਰਿਆਦਾ ਨਾਲ ਗਏ ਨੇ ਜਿੱਥੇ ਵੀ ਹੈਗੇ ਨੇ ਉਸੇ ਮਰਿਆਦਾ ਨਾਲ ਪਏ ਨੇ ਬਸ ਇਹੀ ਸਾਡਾ ਮੇਨ ਹੈ ਇੱਕ ਕਰ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ ਉਹ ਸਪਸ਼ਟ ਕਰ ਦਿਓ ਨਹੀਂ ਜੀ ਨਹੀਂ ਨਹੀਂ ਉਹ ਗਲਤ ਹੈ ਕੋਈ ਇਹਨਾਂ ਪੁਲਿਸ ਸਰਫ ਸਾਡੇ ਬਲੋਂ ਕੋਈ ਕੁਛ ਨਹੀਂ ਉਸੇ ਲੱਗੇ ਹੋਇਆ ਹੈ ਰਪੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਹੈ ਜੀ ਤਰੇ ਦੇਖੋ ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕਟ ਕਹਿ ਨਹੀਂ ਸਕਦੇ ਇਹ ਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੁਣ ਜਦੋਂ ਰਿਕਾਰਡ ਆ ਗਿਆ ਪ੍ਰੋਪਰ ਆ ਗਿਆ ਤਦੋਂ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ ਕਿ ਕਿਤੇ ਜਾਂਚ ਦੇ ਵਿੱਚ ਹਾਂਜੀ ਵੀ ਤੇਜ਼ੀ ਤਾਂ ਪਹਿਲਾਂ ਹੀ ਆ ਬਟ ਹੁਣ ਆ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਸਰ ਸ਼ੁਰੂਆਤ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਮਰੂਪ ਗਾਇਬ ਹੋਏ ਨੇ ਕੋਈ ਹਜੇ ਕੁਝ ਨਹੀਂ ਕਹਿ ਸਕਦੇ ਠੀਕ ਹੈ ਕਿਉਂਕਿ ਸਾਡੇ ਕੋਲ ਪਹਿਲਾਂ ਕੋਈ ਰਿਕਾਰਡ ਨਹੀਂ ਸੀਗਾ ਪ੍ਰੋਪਰ ਹੁਣ ਇਹ ਦੋ ਐਸਜੀਪੀਸੀ ਵੱਲੋਂ ਰਿਕਾਰਡ ਮਹੀਆ ਕਰਿਆ ਜਾਊਗਾ ਆ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ ਚੰਡੀਗੜ੍ਹ ਵੀ ਗਈ ਐ ਜੀ ਪੁਲਿਸ ਪੰਜਾਬ ਪੁਲਿਸ ਕਿ ਇੱਥੇ ਵੀ ਇਹ ਸਰ ਕੀ ਗੱਲਬਾਤ ਕੀਤੀ ਹੈ ਕੀ ਰਿਪੋਰਟ ਕੀਤੀ ਕੀ ਗੱਲਬਾਤ ਕੀਤੀ ਗਈ ਜੀ ਗੱਲ ਇਹ ਸੀ ਕਿ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚੀ ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮਹੀਆ ਕਰਾਇਆ ਜਾਊਗਾ ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ ਐਸਜੀਪੀਸੀ ਦਾ ਮੇਨ ਹਨਾ ਹੈੱਡਕੁਆਰਟਰ ਅਮਰਸਰ ਇਹ ਮੁਕੱਦਮਾ ਵੀ ਅਮਰਸਰ ਦਰਜ ਹੋਇਆ ਹੈ ਅਸੀਂ ਸਾਰੀ ਜੋ ਵੀ ਸਟਾ ਅਸੀਂ ਵੀ ਅੰਮ੍ਰਿਤਸਰ ਹੀ ਆ ਗਏ ਤੋਂ ਅਸੀਂ ਤਾਂ ਇਹੀ ਇਸ ਹਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ ਠੀਕ ਹੈ ਜੀ ਸਰ ਹੋਰ ਕਿ ਕਿਹੜੀ ਜਗ੍ਹਾ ਦੇ ਪੰਜਾਬ ਦੇ ਵਿੱਚ ਕਿਹੜੀ ਜਗ੍ਹਾ ਗਈਆਂ ਨੇ ਇਸ ਦਾ ਰਿਕਾਰਡ ਲੈਣ ਲਈ ਨਹੀਂ ਨਹੀਂ ਕੋਈ ਟੀਮਾਂ ਨਹੀਂ ਗਈਆਂ ਨਹੀਂ ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਗਏ ਆ ਇੱਥੇ ਕਿਉਂ ਗਏ ਇਨ੍ਹਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵੇ ਠੀਕ ਹੈ ਜੀ ਸਰ ਇਹਦੇ ਵਿੱਚ ਅਕਾਊਂਟ ਵਗੈਰਾ ਘੰਗਾਲੇ ਜਾਣਗੇ ਜਿਹੜਾ T.E.T. ਆरोप ਲੱਗੇ ਜੀ हां जी जो भी रिकॉर्ड ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕਵੈਸਟ ਕਰੀ ਆ ਠੀਕ ਹੈ ਨਾ ਉਸ ਕੋਰਡ ਲਈ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਹ ਸਾਰੇ ਪ੍ਰੋਪਰਲੀ ਚੈੱਕ ਕੀਤਾ ਜਾਓ ਠੀਕ ਹੈ ਤਾਂ ਇਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਸਦਾਤ ਸਿੰਘ ਕਾਲਾ ਸਾਹਿਬ ਨੇ ਹਦੇਸ਼ ਦਿੱਤੇ ਆ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ ਤੇ ਜੋ ਵੀ ਜੇ ਅਨਕੁਆਰੀ ਕਰਦੇ ਆ ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ ਉਹ ਡਾਕੂਮੈਂਟ ਅਸੀਂ ਅਵੇਲੋ ਕਰਾਂਗੇ ਦੇਵਾਂਗੇ ਜੀ ਕੀ ਪ੍ਰਧਾਨ ਸਾਹਿਬ ਖੁਦ ਉਹਨਾਂ ਦੇ ਨਾਲ ਡੀਲ ਕਰਨਗੇ ਜਾਂ ਕੋਈ ਹੋਰ ਤੁਹਾਡੇ ਨਾਲ ਨਹੀਂ ਐਦਾਂ ਨਹੀਂ ਕੋਈ ਐਦੇ ਤੇ ਸਾਡੇ ਜੇ ਸਕੱਤਰ ਸਵਾਨੇ ਆ ਵਕ ਵਕ ਸਾਡੇ ਡਿਪਾਰਟਮੈਂਟ ਆ ਤੇ ਉਹ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਡਾਕੂਮੈਂਟ ਦੀ ਲੋੜ ਪਈ ਉਹੋ ਹੀ ਸਕੱਤਰ ਜਿਹੜਾ ਉਹਨੂੰ ਡੀਲ ਕਰੇਗਾ ਅਕਾਲਤਾ ਸਾਹਿਬ ਦੇ ਆਦੇਸ਼ ਦੀ ਜਿਹੜੀ ਪਾਲਣਾ ਕੀਤੀ ਉਹਦੀ ਪਾਲਣ ਕੀਤੀ ਆ ਵੀ ਇਹ ਦੇਖਦੀ ਸਾਡੇ ਲਈ ਸਰਵ ਉੱਚ ਆ ਸ੍ਰੀ ਅਕਾਲਤਾ ਸਾਹਿਬ ਦਾ ਆਦੇਸ਼ ਤੋ ਉਹ ਚ ਦੇ ਦਿੱ ਅਸੀਂ ਪੂਰੀ ਦੀ ਪੂਰੀ ਪਰ ਇਹ ਤੋਂ ਪਹਿਲਾਂ ਸਮਝ ਕਿਤੇ ਸੀ ਤੁਹਾਨੂੰ 10 ਮਰਲੇ ਦੇ ਨਹੀਂ ਨਹੀਂ ਐਦਾਂ ਦੀ ਨਹੀਂ ਕੋਈ ਵੀ ਜੋ ਦੇਖੋ ਇਹ ਡਾਕੂਮੈਂਟ ਜਿਹੜੇ ਦਿਨੇ ਜੋ ਮੈਂ ਫਿਰ ਦੁਆਰਾ ਕਿਹਾ ਕਾਲਤਾ ਦੇ ਜਿਹਦਾ ਨੇ ਕਹਿੰਦਾ ਤਾ ਉਹ ਸਾਨੂੰ ਸਿਰ ਮੱਥੇ ਅਸੀਂ ਉਸ ਹੁਕਮ ਨੂੰ ਮੰਨਣਾ ਠੀਕ ਹੈ ਹਾਂਜੀ ਸਰ ਅੱਜ ਅਸੀਂ ਅੱਜ ਅਸੀਂ ਕੋਈ ਜਾਂਚ ਨਹੀਂ ਆ ਅੱਜ ਅਸੀਂ ਬੇਸਿਕਲੀ ਮੇਰੀ ਸਾਡੀ ਸੈਟ ਬਣੀ ਆ ਹਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ ਉਹਦੇ ਸਬੰਧ 'ਚ ਅਸੀਂ ਜੋ ਕਾਬ ਤੱਕ ਸਾਫ ਤੋਂ ਆਦੇਸ਼ ਹੋਇਆ ਉਹਦੇ ਸਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਹ ਸੇ ਅਸੀਂ ਐਸਡੀਪੀਸੀ ਦੇ ਅਧਿਕਾਰੀਆਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕਵੈਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮਹయ్యా ਕਰਾਇਆ ਜਾਵੇ ਤੇ ਉਹਨਾਂ ਨੇ ਪ੍ਰੋਤਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ ਹਾਂਜੀ ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ ਤੇ ਤੁਹਾਨੂੰ ਕਿੰਨਾ ਲੱਜਾਏਗਾ ਜੀ ਦੇਖੋ ਬਈ ਸਾਡਾ ਤਾਂ ਇਹੀ ਬਨੇ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ ਜੋ ਡਾਕਟਰ ਈਸ਼ਨ ਸਿੰਘ ਹੋਰਾਂ ਦੀ ਇਨਕੁਆਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ ਸਾਡੀ ਇਹੀ ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ ਗੁਰਮਰਿਆਦਾ ਨਾਲ ਗਏ ਨੇ ਜਿੱਥੇ ਵੀ ਹੈਗੇ ਨੇ ਉਸੇ ਮਰਿਆਦਾ ਨਾਲ ਪਏ ਨੇ ਬਸ ਇਹੀ ਸਾਡਾ ਮੇਨ ਹੈ ਇੱਕ ਕਰ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ ਪੰਜਾਬ ਰੂਪਾਂ ਬਾਰੇ ਸਿੱਕ ਨੂੰ ਪਤਾ ਲੱਗ ਚੁੱਕਿਆ ਉਹ ਸਪਸ਼ਟ ਕਰ ਦਿਓ ਨਹੀਂ ਜੀ ਨਹੀਂ ਨਹੀਂ ਜੀ ਉਹ ਗਲਤ ਹੈਗੀ ਹੈ ਕੋਈ ਇਹਨਾਂ ਪੁਲਿਸ ਸਰਫ ਸਾਡੇ ਵੱਲੋਂ ਕੋਈ ਜੀ ਕੁਝ ਨਹੀਂ ਅਸੀਂ ਲੱਗੇ ਹੋਏ ਆਪਾਂ ਦੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਇਸ ਤਰ੍ਹਾਂ ਦੇਖੋ ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕਟ ਕਹਿ ਨਹੀਂ ਸਕਦੇ ਇਹ ਰਿਵੈਸਟੀਗੇਸ਼ਨ ਦਾ ਵਿਸ਼ਾ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜੈਜਾਤ ਸ੍ਰੀ ਅਕਾਲਤਾ ਸਾਹਿਬ ਨੇ ਹਦੇਸ਼ ਦਿੱਤੇ ਆ ਅਸੀਂ ਉਹਦੇ ਤੇ ਪਹਿਰਾ ਦੇਵਾਂਗੇ ਤੇ ਜੋ ਵੀ ਜੇ ਅਨਕੁਆਰੀ ਕਰਦੇ ਆ ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ ਉਹ ਡਾਕੂਮੈਂਟ ਅਸੀਂ ਅਵੇਲੋ ਕਰਾਂਗੇ ਦੇਵਾਂਗੇ ਕੀ ਪ੍ਰਧਾਨ ਸਾਹਿਬ ਖੁਦ ਉਹਨਾਂ ਦੇ ਨਾਲ ਡੀਲ ਕਰਨਗੇ ਜਾਂ ਕੋਈ ਹੋਰ ਤੁਹਾਡੇ ਨਾਲ ਨਹੀਂ ਐਦਾਂ ਨਹੀਂ ਕੋਈ ਐਦੇ ਤੇ ਸਾਡੇ ਜਿ ਸਖਤਰ ਸਵਾਨਿਆ ਵਕ ਵਕ ਸਾਡੇ ਡਿਪਾਰਟਮੈਂਟ ਆ ਤੇ ਉਹ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਡਾਕੂਮੈਂਟ ਦੀ ਲੋਡ ਪਈ ਉਹ ਹੋਈ ਹੀ ਸਕਦਾ ਜਿਹੜਾ ਉਹਨੂੰ ਡੀਲ ਕਰੇਗਾ ਅਕਾਲਤਾ ਸਾਹਿਬ ਦੇ ਦੇਸ਼ ਦੀ ਜਿਹੜੀ ਪਾਲਣਾ ਕੀਤੀ ਉਹਦੀ ਪਾਲਣ ਕੀਤੀ ਆ ਵੀ ਇਹ ਦੇਸ਼ ਦੀ ਸਾਡੇ ਲਈ ਸਰਵ ਉੱਚ ਆ ਸ੍ਰੀ ਅਕਾਲਤਾ ਸਾਹਿਬ ਦਾ ਦੇਸ਼ ਤੋਂ ਉਸ ਦੇਸ਼ ਦੀ ਅਸੀਂ ਪੂਰੀ ਦੀ ਪੂਰੀ ਪਾਲਣਾ ਕਰਦੇ ਹਾਂ ਉਸ ਤੋਂ ਪਹਿਲਾਂ ਸਮਝ ਪੁੱਛੇਗੀ ਕਿ ਤੁਹਾਨੂੰ ਨਹੀਂ ਨਹੀਂ ਇਦਾਂ ਦੀ ਨਹੀਂ ਕੋਈ ਵੀ ਜੋ ਦੇਖੋ ਇਹ ਡਾਕੂਮੈਂਟ ਜਿਹੜੇ ਦਿਨੇ ਜੋ ਮੈਂ ਫਿਰ ਦੁਬਾਰਾ ਕਹਿੰਨਾ ਅਕਾਲਤਾ ਸਾਹਿਬ ਦੇ ਜਿਸ ਤਰ੍ਹਾਂ ਨੇ ਕਹਤਾ ਤਾਂ ਉਹ ਸਾਨੂੰ ਸਿਰ ਮੱਥੇ ਅਸੀਂ ਉਸ ਹੁਕਮ ਨੂੰ ਮੰਨਣਾ ਹੈ ਠੀਕ ਹੈ ਅੱਜ ਅਸੀਂ ਅੱਜ ਅਸੀਂ ਕੋਈ ਜਾਂਚ ਨਹੀਂ ਆ ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ ਸੈਟ ਬਣੀ ਹੈ ਹੈ ਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ ਉਹਦੇ ਸਬੰਧ ਚ ਅਸੀਂ ਜੋ ਕਾਬਤਾਖ ਸਾਹਿਬ ਤੋਂ ਆਦੇਸ਼ ਹੋਇਆ ਉਹਦੇ ਸਬੰਧ ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਸੇ ਅਸੀਂ ਐਸਡੀਪੀਸੀ ਦੇ ਅਧਿਕਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮਹਿਆ ਕਰਾਇਆ ਜਾਵੇ ਤੇ ਉਹਨਾਂ ਨੇ ਪ੍ਰੋਤਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ ਹਾਂਜੀ ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਰ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ ਤੇ ਤੁਹਾਨੂੰ ਕੀ ਕਿੰਗਾ ਲਿਆ ਜਾਏਗਾ ਜੀ ਕੋ ਬੇਲੇ ਸਾਡਾ ਤੇ ਇਹੀ ਆਪਣੇ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ ਜੋ ਡਾਕਟਰ ਈਸ਼ਨ ਸਿੰਘ ਹੋਰਾਂ ਦੀ ਇਨਕੁਆਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ ਸਾਡੀ ਇਹੀ ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਉਹੋ ਕਥੇ ਨੇ ਗੁਰਮਰਿਆਦਾ ਨਾਲ ਗਏ ਨੇ ਜਿੱਥੇ ਵੀ ਹੈਗੇ ਨੇ ਉਸੇ ਮਰਿਆਦਾ ਨਾਲ ਪਏ ਨੇ ਬਸ ਇਹੀ ਸਾਡਾ ਮੇਨ ਹੈ ਇੱਕ ਕਰ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਰੁਪਿਆਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ ਉਹ ਸਪੱਸ਼ਟ ਕਰ ਦਿਓ ਨਹੀਂ ਜੀ ਨਹੀਂ ਨਹੀਂ ਜੀ ਉਹ ਗਲਤ ਹੈਗੀਆ ਕੋਈ ਇਹਨਾਂ ਉਹਨਾਂ ਸੈਲਫ ਸਾਡੇ ਬਲੋਂਗ ਹੈ ਜੀ ਕੁਝ ਨਹੀਂ ਤੁਸੀਂ ਲੱਗੇ ਹੋਇਆ ਨਹੀਂ ਜਾਂਦੇ ਵਿੱਚ ਕੀ ਸਾਹਮਣੇ ਆਇਆ ਇਸ ਤਰ੍ਹਾਂ ਇਹ ਹੱਥ ਬਰੇ ਕਰੋ ਦੇਖੋ ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕਟ ਕਹਿ ਨਹੀਂ ਸਕਦੇ ਇਹ ਰਿਨਵੈਸਟੀਗੇਸ਼ਨ ਦਾ ਵਿਸ਼ਾ ਹੁਣ ਚੋਂ ਰਿਕਾਰਡ ਆ ਗਿਆ ਪ੍ਰੋਪਰ ਆ ਗਿਆ ਤਤ ਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗੀ ਜਾਂਚ ਤੇ ਦੇਖੀਗੇ ਹਾਂਜੀ ਜੀ ਤੇਜ਼ੀ ਤਾਂ ਪਹਿਲਾਂ ਹੀ ਆ ਬਟ ਹੁਣ ਆ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਸਰ ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਮਰੂਪ ਗਾਇਬ ਹੋਏ ਨੇ ਦੇਖੋ ਹਜੇ ਕੁਝ ਨਹੀਂ ਕਹਿ ਸਕਦੇ ਠੀਕ ਹੈ ਕਿਉਂਕਿ ਸਾਡੇ ਕੋਲ ਪਹਿਲਾਂ ਕੋਈ ਰਿਕਾਰਡ ਨਹੀਂ ਸੀਗਾ ਪਰ ਹੁਣ ਇਹ ਜੋ ਐਸਜੀਪੀਸੀ ਵੱਲੋਂ ਰਿਕਾਰਡ ਮਹਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ ਚੰਡੀਗੜ੍ਹ ਵੀ ਗਈ ਹੈ ਅੱਜ ਪੁਲਿਸ ਪੰਜਾਬ ਪੁਲਿਸ ਤੇ ਇੱਥੇ ਵੀ ਇਹਨਾਂ ਦੀ ਕੀ ਗੱਲਬਾਤ ਕੀਤੀ ਹੈ ਕੀ ਰਿਪੋਰਟ ਕੀਤੀ ਕੀ ਗੱਲਬਾਤ ਕੀਤੀ ਗਈ ਨਹੀਂ ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚੀ ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮਹਈਆ ਕਰਾਇਆ ਜਾਊਗਾ ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ ਐਸਜੀਪੀਸੀ ਦਾ ਮੇਨ ਹੈ ਨਾ ਹੈੱਡਕੁਆਰਟਰ ਅੰਮ੍ਰ ਇਹ ਮੁਕੱਦਮਾ ਵੀ ਅਮਰਸਰਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸੈਟ ਅਸੀਂ ਵੀ ਅਮਰਸਰ ਹੀ ਆ ਗਏ। ਤੋਂ ਅਸੀਂ ਤਾਂ ਇਹੀ ਇਸ ਹਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੇ ਹੀ ਦਿੱਤਾ ਜਾਵੇ। ਠੀਕ ਹੈ ਜੀ। ਸਰ ਹੋਰ ਕਿ ਕਿਹੜੀ ਜਗ੍ਹਾ ਦੇ ਪੰਜਾਬ ਦੇ ਵਿੱਚ ਕਿਹੜੀ ਜਗ੍ਹਾ ਕਿੱਧਰ ਗਈਆਂ ਨੇ ਇਸ ਦਾ ਰਿਕਾਰਡ ਲੈਣ ਲਈ? ਨਹੀਂ ਨਹੀਂ ਕੋਈ ਟੀਮਾਂ ਨਹੀਂ ਗਈਆਂ। ਨਹੀਂ ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਗਏ ਆਂ। ਇੱਥੇ ਕਿਹਨੇ ਕਿਹਾ ਇਨ੍ਹਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵੇ। ਠੀਕ ਹੈ ਜੀ ਸਰ ਇਹਦੇ ਵਿੱਚ ਅਕਾਊਂਟ ਵਗੈਰਾ ਘੰਾਲੇ ਜਾਣਗੇ ਜਿਹੜਾ TIER ਤੇ ਰੋਪ ਲੱਗੇ ਜੀ ਹਾਂ ਜੀ ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕਵੈਸਟ ਕਰੀ ਆ ਠੀਕ ਹੈ ਨਾ ਉਸ ਕੋਰਡ ਲਈ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਹ ਸਾਰਾ ਹੀ ਪ੍ਰੋਪਰ ਚੈੱਕ ਕੀਤਾ ਜਾਊਗਾ ਠੀਕ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਸਦਾ ਸਿੰਘ ਖਾਲਸਾ ਸਾਹਿਬ ਨੇ ਹਦੇਸ਼ ਦਿੱਤੇ ਆ ਅਸੀਂ ਉਹਦੇ ਤੇ ਪੈਦਾ ਦੇਵਾਂਗੇ ਤੇ ਜੋ ਵੀ ਜੇ ਇਨਕੁਆਰੀ ਕਰਦੇ ਆ ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ ਉਹ ਡਾਕੂਮੈਂਟ ਅਸੀਂ ਅਵੇਲੋ ਕਰਾਂਗੇ ਦੇਵਾਂਗੇ ਜੀ ਕੀ ਪ੍ਰਧਾਨ ਸਾਹਿਬ ਖੁਦ ਉਹਨਾਂ ਦੇ ਨਾਲ ਡੀਲ ਕਰਨਗੇ ਜਾਂ ਕੋਈ ਹੋਰ ਤੁਹਾਡੇ ਨਹੀਂ ਐਦਾਂ ਨਹੀਂ ਕੋਈ ਐਦੇ ਤੇ ਸਾਡੇ ਦੇ ਸਕੱਤਰ ਸਵਾਨਿਆ ਵਕ ਵਕ ਸਾਡੇ ਡਿਪਾਰਟਮੈਂਟ ਆ ਤੇ ਉਹ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਡਾਕੂਮੈਂਟ ਦੀ ਲੋੜ ਪਈ ਉਹੋ ਹੀ ਸਕੱਤਰ ਜਿਹੜਾ ਉਹਨੂੰ ਡੀਲ ਕਰੇਗਾ ਪ੍ਰਧਾਨ ਸਾਹਿਬ ਦੇ ਦੇਸ਼ ਦੀ ਜਿਹੜੀ ਪਾਲਣਾ ਕੀਤੀ ਉਹਦੀ ਪਾਲਣ ਕੀਤੀ ਆ ਵੀ ਇਹ ਦੇਖਦੀ ਸਾਡੇ ਲਈ ਸਰਵ ਉੱਚ ਆ ਸ਼੍ਰੀ ਕਲਤਾ ਸਾਹਿਬ ਦਾ ਦੇਸ਼ ਤੋਂ ਉਸ ਦੇਸ਼ ਦੀ ਅਸੀਂ ਪੂਰੀ ਦੀ ਪੂਰੀ ਪਾਲਣਾ। ਇਸ ਤੋਂ ਪਹਿਲਾਂ ਸਮਝ ਕਿਤੇ ਕਿ ਅਸੀਂ ਦਸਮਤਰੀ ਦੇ ਨਹੀਂ ਨਹੀਂ ਇਦਾਂ ਦੀ ਨਹੀਂ ਕੋਈ ਵੀ ਜੋ ਦੇਖੋ ਇਹ ਡਾਕੂਮੈਂਟ ਜਿਹੜੇ ਦੇਨੇ ਜੋ ਮੈਂ ਫਿਰ ਦੁਆਰਾ ਕਿਹਾ ਕਲਤਾ ਸਾਹਿਬ ਦੇ ਜਿਹਦਾ ਨੇ ਕਹਤਾ ਤਾਂ ਉਹ ਸਾਨੂੰ ਸਿਰ ਮੱਥੇ ਅਸੀਂ ਉਸ ਹੁਕਮ ਨੂੰ ਮੰਨਣਾ। ਠੀਕ ਹੈ। ਹਾਂਜੀ ਸਰ ਹਾਂਜੀ ਸਰ ਅੱਜ ਅਸੀਂ ਅੱਜ ਅਸੀਂ ਕੋਈ ਜਾਂਚ ਨਹੀਂ ਆ ਅੱਜ ਅਸੀਂ ਬੇਸਿਕਲੀ ਮੇਰੀ ਸਾਡੀ ਸੈਟ ਬਣੀ ਆ ਹਨਾ ਗੁਰੂ ਮਹਾਰਾਜ ਦੇ ਸਰੂਪਾਂ ਬਾਰੇ ਉਹਦੇ ਸਬੰਧ 'ਚ ਅਸੀਂ ਜੋ ਕਾਤਕ ਸਾਹਿਬ ਤੋਂ ਆਦੇਸ਼ ਹੋਇਆ ਉਹਦੇ ਸਬੰਧ 'ਚ ਅਸੀਂ ਜੋ-ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ ਉਹ ਸੇ ਅਸੀਂ ਐਸਡੀਪੀਸੀ ਦੇ ਅਧਿਕਾਰੀਆਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕਵੈਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮਹయ్యా ਕਰਾਇਆ ਜਾਵੇ ਤੇ ਉਹਨਾਂ ਨੇ ਪ੍ਰੋਤਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ ਹਾਂਜੀ ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਰ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ। ਸਰ ਕੀ ਕਿੰਗਾ ਲੈ ਜਾਏਗਾ ਜੀ? ਕੋਈ ਵੀ ਨਹੀਂ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ ਜੋ ਡਾਕਟਰ ਇਸ਼ਾਨ ਸਿੰਘ ਹੋਰਾਂ ਦੀ ਇਨਕੁਆਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ ਸਾਡੀ ਇਹੀ ਸਾਡੀ ਇਹੀ ਮੇਨ ਇਹ ਹੈ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ ਗੁਰਮਰਿਆਦਾ ਨਾਲ ਗਏ ਨੇ ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ ਬਸ ਇਹੀ ਸਾਡਾ ਮੇਨ ਹੈ। ਇੱਕਦਰ ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਰੂਪਾਂ ਬਾਰੇ ਸਿੱਖ ਨੂੰ ਪਤਾ ਲੱਗ ਚੁੱਕਿਆ ਉਹ ਸਪੱਸ਼ਟ ਕਰਦੇ ਨਹੀਂ ਜੀ ਨਹੀਂ ਨਹੀਂ ਉਹ ਗਲਤ ਹੈਗੀਆ ਕੋਈ ਪੁਲਿਸ ਸੈਲਫ ਸਾਡੇ ਬੰਦੋਂ ਕੋਈ ਕੁਛ ਨਹੀਂ ਸਸੇ ਲੱਗੇ ਹੋਇਆ ਕੋਈ ਜਾਂਦੇ ਵਿੱਚ ਕੀ ਸਾਹਮਣੇ ਆਇਆ ਇਸ ਤਰ੍ਹਾਂ ਦੇਖੋ ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਰਿਕਾਰਡ